ਦੇਖ, ਇੱਕ ਹੁੰਦੇ ਸ਼ਾਸਤਰ, ਇੱਕ ਹੁੰਦਾ ਗੁਰੂ ਔਰ ਧਰਮ ਗ੍ਰੰਥ। ਥੋੜਾ ਜਿਹਾ ਆਪਾਂ ਨਿਊਟਰਲ ਹੋ ਕੇ ਸੋਚੀਏ, ਸਾਰੇ ਗ੍ਰੰਥ ਦੁਨੀਆ ਦੇ ਅੱਛੇ ਨੇ, ਕਿਸੇ 'ਚ ਕੁਝ ਪ੍ਰਧਾਨ ਨੇ, ਕਿਸੇ 'ਚ ਕੁਝ ਪ੍ਰਧਾਨ ਨੇ, ਸ਼ਾਸਤਰ ਹੀ ਹਨ। ਕਿਸੇ ਨੂੰ ਗੁਰੂ ਦਾ ਦਰਜਾ ਨਹੀਂ ਮਿਲਿਆ। ਤੋ ਹਾਂ, ਕਿਸੇ ਵੀ ਕਿਤਾਬ, ਧਾਰਮਿਕ ਕਿਤਾਬ ਨੂੰ ਪੜ੍ਹ ਕੇ ਤੁਹਾਨੂੰ ਕੁਝ ਪ੍ਰਾਪਤ ਨਹੀਂ ਹੋਏਗਾ, ਪਰ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਇਹਨੂੰ ਗੁਰੂ ਦਾ ਦਰਜਾ ਮਿਲਿਆ ਹੈ। ਇਹ ਪਵਿੱਤਰ ਕਿਤਾਬ ਨਹੀਂ ਗੀ, ਇਹ ਧਾਰਮਿਕ ਗ੍ਰੰਥ ਨਹੀਂਗਾ, ਕਿਉਂਕਿ ਹੁਣ ਸਭ ਧਰਮ ਗ੍ਰੰਥ ਬਿਊਟੀਫੁਲ ਨੇ, ਬਟ ਕਿਸੇ ਨੂੰ ਗੁਰੂ ਦਾ ਦਰਜਾ ਨਹੀਂ ਮਿਲਿਆ। ਤੋ ਜਦੋਂ ਕਿਸੇ ਚੀਜ਼ ਨੂੰ ਗੁਰੂ ਦਾ ਦਰਜਾ ਮਿਲ ਜੇ, ਫਿਰ ਉਹਦੀ ਸੰਗਤ ਕਰਕੇ ਹੀ ਬੰਦਾ ਨਿਹਾਲ ਹੋ ਜਾਂਦਾ ਹੈ। ਪਰ ਸੰਗਤ ਕਰੇ, ਹਾਂ, ਉਹ ਮੁਹੱਬਤ ਕਰੇ, ਉਹ ਭਗਤੀ ਕਰੇ। ਇਹ ਗੁਰੂ ਗ੍ਰੰਥ ਸਾਹਿਬ ਤੇ ਇੱਕ, ਜਿਵੇਂ ਫਿਰ ਮੈਂ ਰਿਪੀਟ ਕਰਾਂ ਵੀ ਇਹ ਧਾਰਮਿਕ ਗ੍ਰੰਥ ਨਹੀਂਗਾ। ਹਾਂ, ਜੇ ਕਿਸੇ ਹੋਰ ਗ੍ਰੰਥ ਨੂੰ ਵੀ ਗੁਰੂ ਦਾ ਦਰਜਾ ਦਿੱਤਾ ਹੁੰਦਾ ਨਾ, ਤਾਂ ਫਿਰ ਉਹਦੇ ਤੇ ਵੀ ਇਹ ਲਾਗੂ ਹੋਣਾ ਸੀ, ਬਟ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਧਾਰਮਿਕ ਗ੍ਰੰਥ ਨੂੰ ਗੁਰੂ ਦਾ ਦਰਜਾ ਮਿਲਿਆ। ਇਸ ਕਰਕੇ ਇਹਨੂੰ ਆਪਾਂ ਧਾਰਮਿਕ ਗ੍ਰੰਥ ਦੀ ਕੈਟਾਗਰੀ 'ਚ ਨਹੀਂ ਪਾ ਸਕਦੇ। ਇਹ ਗੁਰੂ ਆ, ਔਰ ਗੁਰੂ ਜ਼ਰੂਰੀ ਨਹੀਂ ਕਿ ਬੋਲ ਬੋਲ ਕੇ ਹੀ ਦੱਸੇ। ਗੁਰੂ ਦੇ ਕੋਲ ਕੋਈ ਸਿੱਖ ਹੋ ਕੇ, ਕੋਈ ਸ਼ਿਸ਼ ਹੋ ਕੇ, ਕੋਈ ਸਮਝਣ ਦੀ ਸੰਭਾਵਨਾ ਲੈ ਕੇ ਜਾਵੇ ਤੇ ਨਾ ਕੁਝ ਗੁਰੂ ਬੋਲੇ ਤੇ ਨਾ ਕੁਝ ਸ਼ਿਸ਼ ਬੋਲੇ, ਸਹੀ ਮਾਇਨਿਆਂ 'ਚ ਉਦੋਂ ਹੀ ਕੁਝ ਨਾ ਕੁਝ ਵਾਪਰਦਾ ਹੈ। ਵੇਦਾਂ ਦੇ ਅੰਦਰ ਇੱਕ ਬੜੀ ਸੋਹਣੀ ਸਾਖੀ ਆਂਦੀ ਹੈ, ਉਪਨਿਸ਼ਦਾਂ ਦੇ ਅੰਦਰ। ਸ਼ਿਸ਼ ਜਾਂਦਾ ਹੈ ਗੁਰੂ ਕੋਲ ਤੇ ਗੁਰੂ ਨੂੰ ਕਹਿੰਦਾ ਹੈ ਕਿ ਮੈਨੂੰ ਬ੍ਰਹਮ ਬਾਰੇ ਦੱਸੋ, ਤੇ ਗੁਰੂ ਬੈਠ ਜਾਂਦਾ ਹੈ, ਕੁਝ ਸਮੇਂ ਚੁੱਪ ਰਹਿੰਦਾ ਹੈ। ਔਰ ਉਸ ਤੋਂ ਬਾਅਦ ਫਿਰ ਸ਼ਿਸ਼ ਕਹਿੰਦਾ ਕਿ ਮਹਾਰਾਜ, ਮੈਂ ਬਹੁਤ ਦੂਰੋਂ ਆਇਆ ਹਾਂ, ਕਿਰਪਾ ਕਰੋ ਕੁਝ ਰੱਬ ਬਾਰੇ ਦੱਸੋ ਮੈਨੂੰ। ਤੇ ਗੁਰੂ ਚੁੱਪ ਕਰਕੇ ਬੈਠ ਜਾਂਦਾ ਹੈ। ਤੀਜੀ ਵਾਰੀ ਫੇਰ ਕਹਿੰਦਾ ਕਿ ਮਹਾਰਾਜ, ਮੈਂ ਬੜੀ ਸੰਭਾਵਨਾ ਲੈ ਕੇ ਆਇਆ ਹਾਂ, ਕੁਝ ਦੱਸੋ ਮੈਨੂੰ। ਕਹਿੰਦਾ, ਮੈਂ ਦੱਸ ਤੇ ਰਿਹਾ ਹਾਂ, ਤੂੰ ਵੀ ਨਹੀਂ ਸਮਝ ਰਿਹਾ। ਤਾਂ ਗੁਰੂ ਬੋਲ ਕੇ ਨਹੀਂ, ਗੁਰੂ ਆਪਣੀ ਐਨਰਜੀ ਨਾਲ, ਗੁਰੂ ਆਪਣੀ ਸ਼ਕਤੀ ਨਾਲ, ਗੁਰੂ ਆਪਣੀ ਊਰਜਾ ਨਾਲ ਟਰਾਂਸਫਾਰਮ ਕਰਦਾ ਹੈ।
ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਇੱਕ ਵੱਖਰਾ ਵਿਸ਼ਾ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਜੇ ਤੁਸੀਂ ਸ਼ਿਸ਼ ਭਾਵ ਲੈ ਕੇ ਮਹਾਰਾਜ ਦੀ ਸੇਵਾ ਹੀ ਕਰ ਲਓ, ਪੜ੍ਹਨਾ ਇੱਕ ਵੱਖਰਾ ਵਿਸ਼ਾ ਹੈ, ਸੇਵਾ ਹੀ ਕਰ ਲਓ, ਤਾਂ ਤੁਹਾਨੂੰ ਰੱਬ ਮਿਲਣ ਦੀ, ਆਤਮ ਤੱਤ ਹੋਣ ਦੀ ਪੂਰੀ ਸੰਭਾਵਨਾ ਹੈ। ਗੁਰੂ ਗ੍ਰੰਥ ਸਾਹਿਬ ਇੱਕ ਐਸਾ ਗੁਰੂ ਹੈ ਕਿ ਤੁਸੀਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਚੌਰ ਲੈ ਕੇ ਵੀ ਬਹਿ ਜਾਓ ਜਾਂ ਖਲੋ ਜਾਓ, ਤਾਂ ਅੱਧਾ ਚੰਦੋਆ ਮਹਾਰਾਜ ਤੁਹਾਡੇ ਤੇ ਕਰ ਦਿੰਦੇ ਆ। ਮਹਾਰਾਜ ਉਸੇ ਵੇਲੇ ਚੰਦੋਆ ਅੱਧਾ ਕਰ ਦਿੰਦੇ ਤੁਹਾਡੇ ਤੇ। ਹੋਰ ਕੋਈ ਵਿਅਕਤੀ ਜਾਂ ਹੋਰ ਕੋਈ ਗੁਰੂ ਇਹ ਕੰਮ ਨਹੀਂ ਕਰਦਾ। ਮੈਂ ਰਿਪੀਟ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਐਸੇ ਗੁਰੂ ਹਨ ਕਿ ਤੁਸੀਂ ਮਹਾਰਾਜ ਦੀ ਹਜ਼ੂਰੀ 'ਚ ਸ਼ਿਸ਼ ਬਣ ਕੇ, ਸਿੱਖ ਬਣ ਕੇ, ਕੁਝ ਲੈਣ ਦੀ ਸੰਭਾਵਨਾ ਲੈ ਕੇ ਮਹਾਰਾਜ ਦੀ ਤਾਬਿਆ 'ਚ ਹੀ ਬੈਠ ਜਾਓ, ਮਹਾਰਾਜ ਅੱਧਾ ਚੰਦੋਆ ਤੇਰੇ ਤੇ ਕਰ ਦਿੰਦੇ ਨੇ। ਦੱਸੋ, ਟਰਾਂਸਫਾਰਮੇਸ਼ਨ ਤੇ ਹੋ ਗਈ, ਤੂੰ ਹੀ ਨਹੀਂ ਸਮਝਿਆ। ਗੁਰੂ ਤੇ ਬੋਲ ਰਿਹਾ ਸੀ, ਨਾ ਬੋਲ ਕੇ ਵੀ ਕੁਝ ਬੋਲ ਰਿਹਾ ਸੀ, ਤੂੰ ਹੀ ਨਹੀਂ ਸਮਝਿਆ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੇਦਾਂ ਦੇ ਅੰਦਰ ਭਵਿੱਖਬਾਣੀ ਹੈ। ਪੂਰੀ ਤੁਕ ਮੈਨੂੰ ਇਸ ਲਈ ਵਿਸਰੀ ਆ, ਬਟ ਸਮਥਿੰਗ ਲਾਈਕ this, ਮੈਨੂੰ ਪੂਰੀ ਵਿਸਰੀ ਹੋਈ, ਅਖੀਰਲੀ ਤੁਕ ਮੈਨੂੰ ਯਾਦ ਆ। ਗਰੁੰਡ ਸੱਚ ਮੌਨ ਆਏ ਕਦੀ ਸੀਤਵਤੂ। ਮੈਨੂੰ ਹੁਣ ਪੂਰੀ ਵਿਸਰੀ ਹੋਈ ਆ, ਮੈਨੂੰ ਜੇ ਕਿਤੇ ਲੱਭੀ ਮੈਂ ਤੁਹਾਨੂੰ ਦੱਸੂੰਗਾ। ਉਹਦੇ 'ਚ ਇਹ ਦੱਸਿਆ ਗਿਆ ਹੈ ਵੀ ਪਰਿਪੂਰਨ ਪਾਰਬ੍ਰਹਮ ਪਰਮੇਸ਼ਰ ਜੋ ਹੈ, ਉਹ 10 ਰੂਪ ਧਾਰਨ ਕਰਕੇ 11ਵੇਂ ਰੂਪ 'ਚ ਮੌਨ ਹੋ ਜਾਏਗਾ, ਮੌਨ ਹੋ ਜਾਏਗਾ। ਉਹਨੂੰ ਬੋਲੋਗੇ ਤੇ ਬੁਲਾਊਗਾ, ਜੇ ਨਾ ਬੋਲੋਗੇ ਤਾਂ ਨਹੀਂ ਬੋਲੂਗਾ। ਤੇ ਆਪਾਂ ਸਮਝ ਰਹੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਲੈਣਾ ਬੋਲਣਾ ਹੈ। ਗੁਰੂ ਗ੍ਰੰਥ ਸਾਹਿਬ ਇਸ ਤਰ੍ਹਾਂ ਨਹੀਂ ਬੋਲਦਾ। ਹੁਕਮਨਾਮਾ ਲੈਣਾ ਗੁਰੂ ਗ੍ਰੰਥ ਸਾਹਿਬ ਦਾ ਬੋਲਣਾ ਨਹੀਂਗਾ। ਬੋਲਣ ਦਾ ਇੱਕ ਤਰੀਕਾ ਹੈ ਮਹਾਰਾਜ ਦੇ ਨਾਲ। ਉਹ ਉਹਨਾਂ ਨਾਲ ਬੋਲਦਾ ਹੈ ਜਿਹੜੇ ਗੁਰੂ ਮਹਾਰਾਜ ਨਾਲ ਬੋਲਦੇ ਆ। ਜਿਹੜੇ ਬੁਲਾਉਣਗੇ ਉਹਨਾਂ ਨੂੰ ਬੋਲੂਗਾ, ਬਾਕੀ ਹੁਕਮਨਾਮੇ ਲੈਣਗੇ। ਠੀਕ ਹੈ ਨਾ? ਤੇ ਬਾਬਾ ਨੰਦ ਸਿੰਘ ਜੀ ਬੋਲਦੇ ਸੀ ਗੁਰੂ ਗ੍ਰੰਥ ਸਾਹਿਬ ਨਾਲ। ਬਾਬਾ ਜੀ ਦੇ ਬਚਨ ਆ, guru granth sahib ji ਜਾਗਦੇ, ਬੋਲਦੇ, ਜਿਉਂਦੇ ਗੁਰੂ ਨਾਨਕ। ਔਰ ਬੜੀਆਂ ਸੋਹਣੀਆਂ ਸੋਹਣੀਆਂ ਸਾਖੀਆਂ ਹੁੰਦੀਆਂ ਨੇ ਜਿਨ੍ਹਾਂ ਨੇ ਵਾਕਿਆ ਇਸ ਚੀਜ਼ ਨੂੰ ਜਾਣਿਆ। ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਕਿਸੇ ਨੇ ਕਿਹਾ ਸੀ ਕਿ ਬਾਬਾ ਜੀ ਇਹ jeonde jagde guru ਕਿਸ ਤਰ੍ਹਾਂ ਹੋ ਸਕਦੇ ਆ, ਜਿਉਣ ਵਾਸਤੇ ਸਵਾਸ ਲੈਣੇ ਜ਼ਰੂਰੀ ਆ। ਤੇ ਬਾਬਾ ਜੀ ਕਹਿੰਦੇ ਰਾਤ ਨੂੰ ਆਇਓ, ਅੰਮ੍ਰਿਤ ਵੇਲੇ ਆਇਓ। ਮਹਾਰਾਜ ਕਮਰੇ 'ਚ ਖੜਿਆ ਉਹਨਾਂ ਨੂੰ ਤੇ ਆਪੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ। ਮੈਂ ਉਹਨਾਂ ਦੀ ਗੱਲ ਕਰਨ ਡਿਆ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਬੋਲਦੇ ਆ, ਸਾਰੇ ਨਹੀਂ ਬੋਲਦੇ। ਜਿਹੜੇ ਖੁਦ ਜਿਉਂਦੇ ਨੇ ਉਹ ਜਾਣਦੇ ਨੇ ਵੀ ਜਿਉਂਦੇ ਆ, ਜਿਹੜੇ ਖੁਦ ਮਰੇ ਨੇ ਉਹਨਾਂ ਨੂੰ ਕਿਤਾਬ ਦਿਖੇਗੀ।
ਹੈ ਨਾ? ਕਿਉਂਕਿ ਇਹ ਇੱਕ ਇਸ਼ਕ ਦਾ ਗੱਲ ਚੱਲ ਰਹੀ ਹੁਣ। ਬਾਬਾ ਜੀ ਨੇ ਕਿਹਾ, ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ, ਕਿ ਇਹਦੇ ਤੇ ਹੱਥ ਰੱਖੋ। ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖਿਆ ਤੇ ਅੱਖਾਂ ਕਰੋ ਬੰਦ। ਅੱਖਾਂ ਕੀਤੀਆਂ ਬੰਦ ਤਾਂ ਗੁਰੂ ਗ੍ਰੰਥ ਸਾਹਿਬ 'ਚ ਧੜਕਣ ਸੀ, ਧੜਕ ਰਹੇ ਸੀ। ਔਰ ਕੋਈ ਕਹੇ ਨਹੀਂ, ਇਹ ਤੇ ਅੰਧ ਵਿਸ਼ਵਾਸ ਆ। ਤੁਹਾਨੂੰ ਪਤਾ ਕਿ ਜਦੋਂ ਤੁਸੀਂ ਆਪਣੇ ਇੱਥੇ ਹੱਥ ਰੱਖ ਰਹੇ ਜੇ, ਇਹ ਵੀ ਧੜਕ ਰਹੀ ਆ, ਆਹ ਵੀ ਧੜਕ ਰਹੀ ਆ। ਇਹਨੂੰ ਇੱਥੇ ਟੇਬਲ ਤੇ ਹੱਥ ਰੱਖ ਦਿਓ, ਇਹਦੇ 'ਚ ਵੀ ਵਾਈਬ੍ਰੇਸ਼ਨ ਆ। ਠੀਕ, ਹਰ ਚੀਜ਼ 'ਚ ਇੱਕ ਸਪੰਦਨ ਹੋ ਰਿਹਾ। ਉਹ ਸਪੰਦਨ ਕੀ ਆ? ਸ਼ਬਦ ਆ। Electron, proton, neutron ਆਪਸ 'ਚ ਹਿੱਲ ਰਹੇ ਆ। ਠੀਕ, ਉਹ ਜਿਹੜਾ ਹਿੱਲਣਾ ਏ, ਉਹਦੇ 'ਚ ਇੱਕ ਸਾਊਂਡ ਨਿਕਲ ਰਿਹਾ ਏ। ਹਰ ਚੀਜ਼ 'ਚ ਇੱਕ ਸੈਂਸੇਸ਼ਨ ਆ। ਆਹ ਸਾਨੂੰ ਲੱਗਦਾ ਵੀ ਹਿੱਲ ਨਹੀਂ ਰਿਹਾ, ਪਰ ਇਹਦੇ 'ਚ ਜਿਹੜੇ ਐਟਮਸ ਨੇ ਸਾਰੇ ਹਿੱਲ ਰਹੇ ਨੇ। ਤੋ ਇਸ ਭਾਵਨਾ ਨਾਲ ਜਦੋਂ ਤੁਸੀਂ ਜਾਗ ਗਏ ਤਾਂ ਸਾਰੀ ਸ੍ਰਿਸ਼ਟੀ ਜਾਗੀ ਹੋਈ ਆ। ਮਹਾਤਮਾ ਬੁੱਧ ਕਹਿੰਦੇ ਨੇ, ਜਦੋਂ ਮੈਂ ਜਾਗਿਆ ਤੇ ਮੈਂ ਅਨੁਭਵ ਕੀਤਾ ਵੀ ਸਾਰੀ ਸ੍ਰਿਸ਼ਟੀ ਜਾਗੀ ਹੋਈ ਆ। ਜਦੋਂ ਮੈਂ ਸੁੱਤਾ, ਮੈਨੂੰ ਲੱਗਦਾ ਕਿ ਸਾਰੇ ਸੰਸਾਰ ਹੀ ਸੁੱਤਾ ਪਿਆ। ਠੀਕ ਹੈ ਨਾ? ਜਦੋਂ ਬੰਦਾ ਖੁਦ ਦੁਖੀ ਹੁੰਦਾ, ਸਾਰਾ ਸੰਸਾਰ ਦੁਖੀ ਹੁੰਦਾ, ਤੇ ਜਦੋਂ ਬੰਦਾ ਖੁਦ ਸੁਖੀ ਹੁੰਦਾ, ਲੱਗਦਾ ਸਾਰਾ ਸੰਸਾਰ ਹੀ ਸੁਖੀ। ਠੀਕ। ਤੋ ਇਸ ਕਰਕੇ ਜਦੋਂ ਬੰਦਾ ਜਾਗ ਜਾਂਦਾ, ਉਹਨੂੰ ਅਨੁਭਵ ਹੁੰਦਾ ਕਿ ਸਾਰੇ ਜਾਗੇ ਹੋਏ ਨੇ, ਉਹ ਤੇ ਜ਼ਰੇ ਜ਼ਰੇ ਚ ਆ। ਤਾਂ ਉਹ ਬਾਬਾ ਜੀ ਨੇ ਜਦੋਂ ਹੱਥ ਰਖਾਇਆ ਉੱਪਰ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਪਲਸੇਸ਼ਨ, ਧੜਕਣ ਹੋ ਰਹੀ ਸੀ। ਸ਼ਬਦ ਦੀ ਇੱਕ ਗੂੰਜ ਆ। ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਉਸ ਜਿਲਦ ਵਿੱਚ ਹੀ ਨਹੀਂ, ਹਰ ਚੀਜ਼ 'ਚ ਉਹ ਜਿਹੜਾ ਨਾਦ ਆ ਸ਼ਬਦ ਦਾ, ਜਿਹਨੂੰ ਮਹਾਰਾਜ ਨੇ 1430 ਪੇਜਸ ਦੇ ਵਿੱਚ ਮਹਾਰਾਜ ਡਾਊਨਲੋਡ ਕੀਤਾ। ਸੱਸੇ ਤੋਂ ਸ਼ੁਰੂ ਹੁੰਦਾ ਤੇ ਸੱਸੇ ਤੋਂ ਐਂਡ ਹੁੰਦਾ ਹੈ। ਇੱਕ ਓੰਕਾਰ ਜਿਹੜਾ ਗਿਣਤੀ 'ਚ ਨਹੀਂ ਆਉਂਦਾ। ਸਤਨਾਮ ਸੱਸੇ ਤੋਂ ਸ਼ੁਰੂ ਹੁੰਦਾ, 18 10 20 ਸੱਸੇ ਤੋਂ ਬੰਦ ਹੁੰਦਾ। ਤਾਂ ਸੱਸੇ ਤੋਂ ਸੱਸਾ, ਸੱਸੇ ਤੋਂ ਭਾਵ ਸਾਹਾ, ਸਾਹਾ ਤੋਂ ਭਾਵ ਟੋਟੈਲਿਟੀ, ਜੋ ਹੈ, ਜੋ ਹੂ, ਜੋ ਰਹੇਗਾ। ਕੁਰਾਨ ਚ ਵੀ ਆਇਆ, ਹੂ ਵਲ ਬਾਕੀ, ਜੋ ਰਹਿ ਜਾਂਦਾ ਹੈ ਉਹ ਹੂ, ਉਹ ਹੈ, ਉਹ ਕੀ ਹੈ? ਸਾਹ। ਤੇ ਉਸੇ ਸਾਹ ਤੋਂ ਸਾਹਾ, ਆਉਂਦਾ ਸਾਹ ਸਾਕਾਰ, ਜਾਂਦਾ ਜਾ ਹਾਕਾਰ। ਆ ਜਿਹੜਾ ਆਉਂਦਾ ਜਾਂਦਾ ਹੈ ਉਹ ਸਾਹ ਹੈ। ਉਹ ਸਾਹ ਸੱਸੇ ਤੋਂ ਸ਼ੁਰੂ ਹੁੰਦਾ ਏ, ਸਤਨਾਮ ਤੋਂ ਸ਼ੁਰੂ ਹੁੰਦਾ ਏ ਤੇ 18 10 20 ਤੱਕ ਹੁੰਦਾ ਏ। ਉਹ ਮੈਂ ਹਾਂ, ਉਹ ਮੇਰਾ ਅਹਮ ਹੈ, ਉਹ ਤੂੰ ਹੈ, ਉਹ ਇਹ ਹੈ। ਈਬੈ ਬੀਠਲ, ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਇਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਰਾ ਕੁਝ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਤੋ ਜਿਹਨੇ ਇਸ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਵੇਖਿਆ, ਇਸ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਕੋਲ ਬੈਠੇ, ਗੁਰੂ ਗ੍ਰੰਥ ਸਾਹਿਬ ਇੱਕ ਐਸੇ ਗ੍ਰੰਥ ਨੇ ਜਿਨ੍ਹਾਂ ਨੂੰ ਦੇਖੋ, ਬਾਕੀ ਬਿਊਟੀਫੁਲ ਨੇ, ਬਟ ਸਾਰੇ ਨਾ ਹਰ ਸਤਪੁਰਸ਼ ਦੇ ਜਾਣ ਤੋਂ ਬਾਅਦ ਲਿਖੇ ਨੇ, ਉਸ ਵੇਲੇ ਨਹੀਂ ਲਿਖੇ। ਗਿਆਨ ਹੋਏਗਾ ਪਰ ਉਸ ਵੇਲੇ ਨਹੀਂ ਲਿਖੇ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਜੋ ਸਤਪੁਰਸ਼ ਜੋ ਆਇਆ ਸੀ, ਉਹ ਲਿਖ ਕੇ ਇਹਦੇ ਤੇ ਮੋਹਰ ਲਾ ਕੇ ਗਿਆ, ਮੁੰਦਾਵਣੀ।
ਦਾਵਣੀ ਲੱਗੀ ਹੋਈ ਹੈ ਇਹਦੇ ਤੇ। ਇੱਕੋ ਇੱਕ ਗ੍ਰੰਥ ਹੈ ਜਿਹੜਾ ਇਸ ਦੁਨੀਆ ਵੱਲੋਂ ਵੀ ਪ੍ਰਵਾਨਿਤ ਹੈ ਤੇ ਉਧਰੋਂ ਵੀ ਪ੍ਰਵਾਨਿਤ ਹੈ। ਬਾਕੀ ਸਾਰੇ ਇੱਧਰੋਂ ਹੀ ਬਣਾਏ ਗਏ ਨੇ ਉਧਰ ਜਾਣ ਵਾਸਤੇ। ਪੁਰਾਣੇ ਸਮਿਆਂ 'ਚ ਜਦੋਂ ਡਾਕ ਹੁੰਦੀ ਸੀ ਨਾ, ਮੇਲ ਪਾਈਦੀ ਸੀ, ਤਾਂ ਉਸ ਵੇਲੇ ਡਾਕ ਬਣੇ ਹੁੰਦੇ ਸੀ ਲਾਲ ਰੰਗ ਦੇ।
ਲਾਲ ਜਿਹੇ ਰੰਗ ਦੇ।
ਹੁਣ ਉਹਨਾਂ ਨੂੰ ਮਾਨਤਾ ਪ੍ਰਾਪਤ ਸੀ। ਹੁਣ ਕੋਈ ਕਹੇ ਵੀ ਮੈਂ ਇਸ ਤਰ੍ਹਾਂ ਦਾ ਬਣਾ ਲਾਂ ਤੇ ਮੈਂ ਚਿੱਠੀ ਪਾ ਦਾਂ ਤੇ ਮੇਰੀ ਚਿੱਠੀ ਪਹੁੰਚ ਜਾਏਗੀ? ਨਹੀਂ ਨਾ, ਉਹਨਾਂ ਨੂੰ ਮਾਨਤਾ ਪ੍ਰਾਪਤ ਸੀ। ਉਹ ਇੱਧਰੋਂ ਵੀ ਮਾਨਤਾ ਪ੍ਰਾਪਤ ਸੀ ਤੇ ਉੱਧਰੋਂ ਵੀ ਮਾਨਤਾ ਪ੍ਰਾਪਤ ਸੀ। ਇੱਧਰੋਂ ਵੀ ਪੱਤਰ ਜਾਂਦੇ ਸੀ ਤੇ ਉੱਧਰੋਂ ਵੀ ਪੱਤਰ ਆਉਂਦੇ ਸੀ। ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਉਹ ਚੀਜ਼ ਹੈ ਜਿਹੜੀ ਇੱਧਰੋਂ ਵੀ ਮਾਨਤਾ ਹੈ ਤੇ ਉੱਧਰੋਂ ਵੀ ਮਾਨਤਾ ਹੈ। ਇੱਧਰੋਂ ਵੀ ਪੱਤਰ ਉੱਧਰ ਜਾਂਦੇ ਤੇ ਉੱਧਰੋਂ ਵੀ ਪੱਤਰ ਇੱਧਰ ਆਉਂਦੇ ਆ। ਬਾਕੀ ਕਿਸੇ ਧਰਮ ਗ੍ਰੰਥ ਅੰਦਰ ਇਹ ਜਿਹੜੀ ਹੈ ਉਹਨਾਂ ਨੂੰ ਇਹ ਸਥਿਤੀ ਨਹੀਂ ਮਿਲੀ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਨੇ, ਗੁਰੂ ਨੇ। ਤੇ ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਐਵਰੇਜ ਜੇ ਆਪਾਂ ਦੇਖੀਏ ਕਿ ਇੱਕ ਮਿੰਟ 'ਚ ਸਾਨੂੰ 16 ਸਵਾਸ ਆਉਂਦੇ ਐਵਰੇਜ ਦੇ ਆਧਾਰ ਤੇ, ਸਾਡੀ ਸਥਿਤੀ, ਸਾਡੇ ਮਨ ਦੀ ਅਵਸਥਾ, ਐਨਵਾਇਰਮੈਂਟ, ਕੀ ਖਾਂਦੇ ਆ, ਕੀ ਪੀਂਦੇ ਆ, ਉਹਦੇ ਮੁਤਾਬਕ ਵਾਧੇ ਘਟਦੇ ਨੇ, ਬਟ ਐਵਰੇਜ ਸਾਡੀ 16 ਹੈ। ਜਿੰਨੇ ਇੱਕ ਸਾਲ 'ਚ ਸਾਨੂੰ ਸਵਾਸ ਆਉਂਦੇ ਆ, ਉਹ ਐਵਰੇਜ ਦੇ ਆਧਾਰ ਤੇ 16 ਸਵਾਸ ਪਰ ਮਿੰਟ, ਜਿੰਨੇ ਇੱਕ ਸਾਲ 'ਚ ਸਵਾਸ ਆਉਂਦੇ ਆ, ਓਨੇ ਸਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਇੱਕ ਐਸਾ ਗ੍ਰੰਥ ਹੈ ਜੋ ਕਿ ਹਿਊਮਨ ਸਾਈਕੀ ਦੇ ਨਾਲ ਬਿਲਕੁਲ ਇੱਕ ਹੈ। ਇੱਕ ਆਮ ਐਵਰੇਜ ਇੰਡੀਵਿਜੂਅਲ ਜਿਹੜਾ ਹੈ, ਉਹਦੀ ਬਣਤਰ 'ਚ ਹੀ ਮਹਾਰਾਜ ਨੇ ਇੱਕ ਸਰੂਪ ਤਿਆਰ ਕੀਤਾ ਹੈ। ਇਹ ਵੀ ਜਿਵੇਂ ਇੱਕ ਮਨੁੱਖ 'ਚ ਜੀਵਨ ਹੈ ਨਾ, ਇਸ ਤਰ੍ਹਾਂ ਇਹਦੇ 'ਚ ਵੀ ਉਹੀ ਜੀਵਨ ਆ। ਮਹਾਰਾਜ ਬਿਲਕੁਲ ਮਨੁੱਖ ਦੀ ਬਣਤਰ 'ਚ ਬਣਾਇਆ ਹੋਇਆ ਹੈ ਇਹਨੂੰ। ਹਾਂ, ਇਹ ਉੱਤਮ ਪੁਰਸ਼ ਹੈ, ਇਹ ਮਰਿਆਦਾ ਪੁਰਸ਼ੋਤਮ ਹੈ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ। ਹਾਂ, ਠੀਕ ਹੈ ਜੀ।